ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਬਣਾਈ ਸੀ ਜਿਸ ਵਿੱਚ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਦੀ ਰੋਜ਼ਾਨਾ ਡਾਈਟ ਦੇ ਬਾਰੇ ਦੱਸਿਆ ਗਿਆ ਸੀ। ਉਸ ਵੀਡੀਓ ਦੇ ਉੱਤੇ ਕਾਫੀ ਕਮੈਂਟ ਆਏ, ਕੁਝ ਲੋਕਾਂ ਨੇ ਕਿੰਤੂ ਪਰੰਤੂ ਵੀ ਕੀਤਾ, ਕੁਝ ਲੋਕਾਂ ਦੇ ਸਵਾਲ ਵੀ ਸੀ। ਅੱਜ ਅਸੀਂ ਜਾਣਦੇ ਹਾਂ ਉਹਨਾਂ ਦੇ ਕੋਲੋਂ ਕਿ ਉਹਨਾਂ ਨੇ ਆਪਣੀ ਇਹ ਡਾਈਟ ਚੇਂਜ ਕਿਉਂ ਕੀਤੀ, ਇਹ ਮਹਿੰਗੀ ਪੈਂਦੀ ਹੈ, ਸਸਤੀ ਪੈਂਦੀ ਹੈ, ਇਹਨੂੰ ਟਾਈਮ ਜ਼ਿਆਦਾ ਲੱਗਦਾ ਹੈ ਜਾਂ ਥੋੜਾ ਲੱਗਦਾ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਤੁਸੀਂ ਆਪਣੀ ਡਾਈਟ ਚੇਂਜ ਕਿਉਂ ਕੀਤੀ?
ਜੀ ਦੇਖੋ, ਮੈਂ ਵੀ ਇੱਕ ਕਿਸਾਨ ਫੈਮਿਲੀ ਨਾਲ ਬਿਲੋਂਗ ਕਰਦਾ ਤੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਖੂਬ ਮਿਹਨਤ ਸੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਜੀ।
ਅਸੀਂ ਕਹੀਆਂ ਵੀ ਵਾਹੀਆਂ, ਹਾਂਜੀ, ਸਾਡੇ ਫਾਦਰ ਸਾਹਿਬ ਸਾਨੂੰ ਸਵੇਰ ਤੋਂ ਲੈ ਜਾਂਦੇ ਹੁੰਦੇ ਸੀ ਕਹੀ ਤੇ ਕਮਾਦ ਗੋਡਣੇ ਸਵੇਰ ਤੋਂ ਸ਼ਾਮ ਤੱਕ।
ਜੀ।
ਖੂਬ ਮਿਹਨਤ ਸੀ ਤੇ ਜਦ ਤੱਕ ਤੇ ਮਿਹਨਤ ਰਹੀ ਓਨਾ ਚਿਰ ਤੱਕ ਤੇ ਕੋਈ ਸਮੱਸਿਆ ਵੀ ਨਹੀਂ ਸੀ। ਠੀਕ ਹੈ, ਜਿਹੋ ਜਿਹਾ ਖਾਣਾ ਖਾਂਦੇ ਆ, ਨਾਲੇ ਜਵਾਨੀ ਜਦੋਂ ਆ ਰਹੀ ਹੁੰਦੀ ਹੈ ਤਾਂ ਉਦੋਂ ਕਿਹਨੂੰ ਸਮੱਸਿਆ ਹੁੰਦੀ ਹੈ।
ਜੀ।
ਬਾਅਦ ਚ ਯੰਗ ਏਜ ਵਿੱਚ ਜਾ ਕੇ ਮੇਰਾ ਇੱਕ ਐਕਸੀਡੈਂਟ ਹੋਇਆ
ਜੀ।
ਤੇ ਉਸ ਐਕਸੀਡੈਂਟ ਤੋਂ ਬਾਅਦ ਮੇਰੀਆਂ ਦਵਾਈਆਂ ਸ਼ੁਰੂ ਹੋਈਆਂ ਤੇ ਜਿੱਥੋਂ ਦਵਾਈਆਂ ਸਰੀਰ ਦੇ ਵਿੱਚ ਪੈਣੀਆਂ ਸ਼ੁਰੂ ਹੋਈਆਂ ਤੇ ਮੇਰੇ ਜਿਹੜੀ ਦੌੜ ਭੱਜ ਦੇ ਕੰਮ ਰੁਕ ਗਏ, ਕਿਉਂਕਿ ਮੇਰਾ ਗੋਡਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਸੀ, ਜਿਹਦੇ ਕਰਕੇ ਮੇਰੇ ਕੋਲ ਚੱਲਣਾ ਫਿਰਨਾ ਸਾਰਾ ਔਖਾ ਹੋ ਗਿਆ, ਮਿਹਨਤ ਦੇ ਕੰਮ ਕਰਨੇ ਔਖੇ ਹੋ ਗਏ।
ਜੀ।
ਤੇ ਜਿਹਦੇ ਕਰਕੇ ਫਿਰ ਇੱਕ ਬਹਿਣ ਦੀ ਜ਼ਿੰਦਗੀ ਜਿਹੜੀ ਸੀ ਉਹ ਸਟਾਰਟ ਹੋ ਗਈ। ਉੱਥੋਂ ਫਿਰ ਸਮੱਸਿਆਵਾਂ ਸਟਾਰਟ ਹੋਈਆਂ। ਦੋ ਚੀਜ਼ਾਂ ਉਹਦੇ ਵਿੱਚ ਪਰਿਵਰਤਨ ਸੀਗੇ, ਇੱਕ ਤੇ ਕੰਮ ਜਿਹੜੇ ਸੀ ਉਹ ਛੁੱਟ ਗਏ ਮਿਹਨਤ, ਤੇ ਦੂਸਰਾ ਜਿਹੜੀਆਂ ਦਵਾਈਆਂ ਸੀ ਉਹ ਸਟਾਰਟ ਹੋ ਗਈਆਂ।
ਜੀ।
ਹੁਣ ਇਹਨਾਂ ਨੇ ਜਦੋਂ ਖਾ ਖਾ ਕੇ ਪਰੇਸ਼ਾਨ ਹੋਏ, ਫਿਰ ਕਈ ਸਮੱਸਿਆਵਾਂ ਬਣ ਗਈਆਂ ਜਿਨ੍ਹਾਂ ਦਾ ਜ਼ਿਕਰ ਮੈਂ ਇੱਕ ਪਹਿਲਾਂ ਵੀਡੀਓ ਦੇ ਵਿੱਚ ਕੀਤਾ ਆ।
ਜੀ।
ਤੇ ਇਹਨਾਂ ਸਮੱਸਿਆ ਤੋਂ ਬਚਣ ਦਾ ਮੈਂ ਰਸਤਾ ਲੱਭਣ ਡਿਆ ਸੀ।
ਜੀ।
ਫਿਰ ਮੇਰੀ ਜ਼ਿੰਦਗੀ 'ਚ ਐਂਟਰੀ ਹੁੰਦੀ ਹੈ ਇੱਕ ਸ਼ਖਸ ਦੀ, ਜਿਹੜੇ ਕਿ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਆਲਰੇਡੀ ਪੂਰੀ ਫੈਮਿਲੀ ਹੈ ਉਹਨਾਂ ਦੀ।
ਜੀ।
ਕਿ ਆਪ ਉਹ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਐਮ ਡੀ ਮੈਡੀਸਨ ਨੇ ਮਿਸਿਜ ਉਹਨਾਂ ਦੀ ਗਾਇਨੋਕੋਲੋਜਿਸਟ ਹੈ, ਬੇਟਾ ਉਹਨਾਂ ਦਾ ਡਾਕਟਰ ਹੈ, ਬਹੂ ਉਹਨਾਂ ਦੀ ਡਾਕਟਰ ਹੈ, ਬੇਟੀ ਉਹਨਾਂ ਦੀ ਡਾਕਟਰ ਹੈ।
ਜੀ। ਜੀ। ਜੀ।
ਸਾਰੀ ਫੈਮਿਲੀ ਡਾਕਟਰਾਂ ਦੀ ਹੈ। ਲੇਕਿਨ ਕਮਾਲ ਦੀ ਗੱਲ ਹੈ ਕਿ ਅੱਜ ਕੋਈ ਵੀ ਮੈਡੀਕਲ ਪ੍ਰੈਕਟਿਸ ਨਹੀਂ ਕਰਦਾ।
ਜੀ।
ਸਾਰੇ ਸਿਕਨੈਸ ਸਾਇੰਸ ਨੂੰ ਛੱਡ ਕੇ ਫਿਟਨੈਸ ਸਾਇੰਸ ਆ ਚੁੱਕੇ ਨੇ। ਜਦੋਂ ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਅਗਰ ਫਿਟ ਹੋਣਾ ਹੈ ਤੇ ਆਪਣੀ ਡਾਈਟ ਨੂੰ ਚੇਂਜ ਕਰੋ, ਕਿਉਂਕਿ ਤੁਹਾਡਾ ਲਾਈਫ ਸਟਾਈਲ ਚੇਂਜ ਹੋ ਗਿਆ।
ਜੀ।
ਹੁਣ ਦਵਾਈਆਂ ਦੇ ਬੁਰੇ ਅਸਰ ਵੀ ਆ ਰਹੇ ਨੇ ਤੇ ਨਾਲੇ ਜਿਹੜਾ ਖਾਣਾ ਤੁਸੀਂ ਹੁਣ ਖਾ ਰਹੇ ਹੋ ਉਹ ਤੁਹਾਡਾ ਸਰੀਰ ਪਚਾ ਨਹੀਂ ਪਾ ਰਿਹਾ ਕਿਉਂਕਿ ਤੁਸੀਂ ਮਿਹਨਤ ਕਰਦੇ ਕਰਦੇ ਹੁਣ ਬਹਿ ਗਏ ਹੋ।
ਜੀ।
ਸੋ ਫੇਰ ਖਾਣਾ ਚੇਂਜ ਹੋਇਆ।
ਜੀ।
ਫਿਰ ਉਹਨਾਂ ਨੇ ਜੋ ਕੁਝ ਗਾਈਡ ਕੀਤਾ ਉਸੇ ਤਰ੍ਹਾਂ ਹੀ ਉਹ ਖਾਣੇ ਦਾ ਜ਼ਿਕਰ ਮੈਂ ਪਹਿਲਾਂ ਕਰ ਹੀ ਚੁੱਕਿਆ ਕਿ ਜੋ ਜੋ ਮੈਂ ਖਾਣਾ। ਸੋ ਇਹ ਜਦੋਂ ਚੇਂਜ ਕੀਤਾ ਸੀਗਾ ਤੇ ਫਿਰ ਉਹ ਸਾਰੀਆਂ ਹੀ ਸਮੱਸਿਆਵਾਂ ਜਿਹੜੀਆਂ ਸੀ, ਜਿਹੜੀਆਂ ਮੈਨੂੰ ਸ਼ੁਰੂ ਹੋ ਚੁੱਕੀਆਂ ਸੀ, ਉਹ ਸਾਰੀਆਂ ਹੀ ਠੀਕ ਹੋਈਆਂ ਤੇ ਮੈਂ ਅੱਜ ਇੱਕ ਤੰਦਰੁਸਤ ਜ਼ਿੰਦਗੀ ਜੀ ਰਿਹਾ।
ਜੀ।
ਠੀਕ ਹੈ। ਸੋ ਇਹ ਇੱਕ ਵੱਡਾ ਕਾਰਨ ਸੀ ਕਿ ਮੈਂ ਕੋਈ ਵੀ ਬੰਦਾ, ਅੱਜ ਮੇਰੇ ਵਰਗੇ ਬਹੁਤ ਸਾਰੇ ਹੋਣਗੇ ਜਿਹੜੇ ਮਿਹਨਤ ਨਹੀਂ ਕਰ ਪਾ ਰਹੇ।
ਜੀ।
ਇੱਕ ਹਰ ਬੰਦਾ ਖੇਤਾਂ 'ਚ ਮਿਹਨਤ ਨਹੀਂ ਕਰ ਰਿਹਾ, ਹਰ ਬੰਦਾ ਮਜ਼ਦੂਰੀ ਨਹੀਂ ਕਰ ਰਿਹਾ।
ਜੀ ਬਿਲਕੁਲ।
ਜਿਹੜਾ ਮਜ਼ਦੂਰੀ ਕਰ ਰਿਹਾ ਹੈ ਜਾਂ ਖੇਤਾਂ 'ਚ ਮਿਹਨਤ ਕਰ ਰਿਹਾ, ਅੱਜ ਵੀ ਉਹ ਹਾਰਡ ਖਾਣਾ ਖਾ ਸਕਦਾ ਹੈ, ਠੀਕ ਹੈ, ਲੇਕਿਨ ਉਹਨੂੰ ਵੀ ਕੁਛ ਇਹਤਿਆਤ ਵਰਤਣੀ ਪਏਗੀ।
ਜੀ।
ਵੀ ਸਾਡੇ ਪੁਰਾਣੇ ਬਜ਼ੁਰਗਾਂ ਦਾ ਖਾਣਾ ਨਿਰਸੰਦੇਹ ਚੰਗਾ ਹੀ ਸੀ, ਉਹ ਖਾ ਕੇ ਤੰਦਰੁਸਤ ਰਹੇ ਨੇ, ਲੇਕਿਨ ਉਦੋਂ ਕਿੰਨੀਆਂ ਕੁ ਖਾਦਾਂ ਸੀ ਸਾਡੇ ਖੇਤਾਂ ਦੇ ਵਿੱਚ, ਕਿੰਨੀਆਂ ਕੁ ਦਵਾਈਆਂ ਸੀ, ਕਿੰਨਾ ਕੁ ਬਾਜ਼ਾਰ ਦਾ ਖਾਣਾ ਸਾਡੇ ਘਰਾਂ 'ਚ ਆਉਂਦਾ ਸੀ।
ਜੀ ਬਿਲਕੁਲ।
ਠੀਕ ਹੈ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਸੀ ਹੁੰਦਾ, ਘਰ ਦਾ ਖਾਣਾ ਖਾਣਾ ਸ਼ੁੱਧ। ਅੱਜ ਤੁਹਾਡੇ ਘਰ ਕਿਹੜਾ ਘਰ ਹੈ ਜਿਹਦੇ ਵਿੱਚ ਬਾਹਰ ਦੀਆਂ ਬਾਜ਼ਾਰ ਦੀਆਂ ਬਣੀਆਂ ਸੌਸਸ ਨਹੀਂ ਆ ਰਹੀਆਂ, ਚਟਣੀਆਂ ਨਹੀਂ ਆ ਰਹੀਆਂ, ਕੋਲਡ ਡਰਿੰਕ ਨਹੀਂ ਆ ਰਹੇ, ਬਾਜ਼ਾਰ ਦੇ ਬਣੇ ਸਮੋਸੇ ਨਹੀਂ ਆ ਰਹੇ, ਹਾਂਜੀ, ਚਿਪਸ ਨਹੀਂ ਆ ਰਹੇ, ਕੋਈ ਘਰ ਨਹੀਂ ਬਚਿਆ, ਬਿਸਕਿਟ ਨਹੀਂ ਆ ਰਹੇ, ਬ੍ਰੈਡ ਨਹੀਂ ਆ ਰਹੇ, ਪਿੰਡ ਤੋਂ ਲੈ ਕੇ ਸ਼ਹਿਰ ਤੱਕ ਅੱਜ ਦੀ ਡੇਟ 'ਚ ਕੋਈ ਘਰ ਨਹੀਂ ਬਚਿਆ।
ਜੀ। ਜੀ ਬਿਲਕੁਲ।
ਤੇ ਮੈਨੂੰ ਫਿਰ ਇਹ ਵੀ ਦੱਸ ਦਿਓ ਕਿ ਨਾਲੇ ਕਿਹੜਾ ਘਰ ਹੈ ਜਿਹਦੇ 'ਚ ਅੱਜ ਬਿਮਾਰੀ ਨਹੀਂ ਹੈ। ਆਏ ਕੋਈ ਸਾਹਮਣੇ, ਆਏ ਸੀਨਾ ਠੋਕ ਕੇ ਕਵੇ ਕਿ ਹਾਂ ਮੇਰਾ ਘਰ ਬਿਮਾਰੀਆਂ ਤੋਂ ਬਚਿਆ ਹੋਇਆ, ਰਿਐਲਿਟੀ ਦੱਸੇ।
ਜੀ।
ਮੇਨ ਜਿਹੜੀ ਸਾਡੀ ਸਮੱਸਿਆ ਆ ਕਿ ਅਸੀਂ ਬਦਲਾਵ ਤਾਂ ਨਹੀਂ ਕਰਨਾ ਚਾਹੁੰਦੇ, ਬਦਲਣਾ ਨਹੀਂ ਚਾਹੁੰਦੇ, ਕਿਉਂਕਿ ਬਦਲਾਵ ਸਾਨੂੰ ਕੰਫਰਟੇਬਲ ਨਹੀਂ ਰਹਿਣ ਦਿੰਦੇ, ਅਨਕੰਫਰਟੇਬਲ ਕਰਦੇ ਨੇ। ਸੋ ਜਦ ਵੀ ਕੋਈ ਬਦਲਾਵ ਦੀ ਗੱਲ ਹੁੰਦੀ ਹੈ ਨਾ, ਤੇ ਉਹਨੂੰ ਫਿਰ ਪੁੱਠੇ ਰੂਪ 'ਚ ਲਿਆ ਜਾਂਦਾ, ਉਹਨੂੰ ਪਹਿਲਾਂ ਨੁਕਤਾਚੀਨੀ ਕੀਤੀ ਜਾਂਦੀ ਹੈ।
ਜੀ ਬਿਲਕੁਲ।
ਤੇ ਇਹ ਨੁਕਤਾਚੀਨੀ ਤੇ ਬਈ ਕਰਨ ਵਾਲਿਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਸੀ ਬਖਸ਼ਿਆ, ਅਸੀਂ ਕਿਹਦੇ ਪਾਣੀ ਹਾਰ ਠੀਕ ਹੈ, ਉਹਨਾਂ ਨੂੰ ਵੀ ਪਤਾ ਨਹੀਂ ਕੁਰਾਹੀਆ ਤੇ ਪਤਾ ਨਹੀਂ ਕੀ ਕੁਝ ਕਿਹਾ ਸੀ।
ਜੀ। ਜੀ ਬਿਲਕੁਲ।
ਲੇਕਿਨ ਕਹਿਣ ਵਾਲਿਆਂ ਦੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਇਹ ਕਿਹਾ ਸੀਗਾ, ਅੱਜ ਮਾਨਤਾ ਕਿਹਦੀ ਹੈ, ਉਹਨਾਂ ਨੂੰ ਕੌਣ ਜਾਣਦਾ ਜਿਨ੍ਹਾਂ ਨੇ ਕਿਹਾ ਸੀਗਾ।
ਜੀ ਬਿਲਕੁਲ।
ਸੱਚਾਈ ਜਿਹੜੀ ਹੈ ਉਹ ਸੱਚਾਈ ਰਹਿੰਦੀ ਹੈ। ਜੇ ਸਾਡੀ ਜੀਵਨ ਸ਼ੈਲੀ ਬਦਲ ਚੁੱਕੀ ਹੈ ਅੱਜ, ਅੱਜ ਜਿਹੜੇ ਕਿਸਾਨ ਵੀ ਨੇ, ਅੱਜ ਕਿੰਨੀ ਕੁ ਮਿਹਨਤ ਕਰਨ ਦੇ ਨੇ, ਕਿੰਨੀ ਕੁ ਕਹੀ ਵਾਹੁਣ ਦੇ ਨੇ, ਸੋ ਨਹੀਂ ਬਦਲਣਾ ਤਾਂ ਬਈ ਫਿਰ ਜਿਨ੍ਹਾਂ ਨੇ ਨਹੀਂ ਬਦਲਣਾ ਉਹ ਚੱਲਦੇ ਰਹਿਣ, ਬਿਮਾਰੀਆਂ ਦਵਾਈਆਂ ਖਾਂਦੇ ਰਹਿਣ। ਜਿਤਨਾ ਹਾਂ ਆਪਣੀ ਆਪੋ ਆਪਣੀ ਮਰਜ਼ੀ ਹੈ, ਇਹ 'ਚ ਕੋਈ ਬੰਦੋਗਿਰੀ ਤੇ ਹੈ ਹੀ ਨਹੀਂ ਹੈ।
ਹਾਂਜੀ, ਇਹ ਤਾਂ ਆਪੋ ਆਪਣੀ ਮਰਜ਼ੀ ਹੈ। ਜੀ।
ਠੀਕ ਹੈ, ਅਸੀਂ ਕਿਸੇ ਨੂੰ ਫੜ ਕੇ ਅਸੀਂ ਤੇ ਸਿਰਫ ਸਲਾਹ ਦੇ ਸਕਦੇ ਹਾਂ। ਠੀਕ ਹੈ, ਇਹ ਚੈਨਲ ਦੇ ਜ਼ਰੀਏ ਇੱਕ ਸਲਾਹ ਹੀ ਜਾ ਰਹੀ ਹੈ, ਅਸੀਂ ਤੇ ਕਿਸੇ ਨੂੰ ਜ਼ਬਰਦਸਤੀ ਤਾਂ ਕਰ ਹੀ ਨਹੀਂ ਸਕਦੇ।
ਜੀ ਬਿਲਕੁਲ।
ਲੇਕਿਨ ਸਵਾਗਤ ਤਾਂ ਸਾਰਿਆਂ ਦਾ ਹੀ, ਜਿਹਨੇ ਜੋ ਕਹਿਣਾ ਬਈ ਕਹਿ ਲਓ, ਕਹਿਣ 'ਚ ਕੀ ਜਾਂਦਾ।
ਜੀ ਜੀ।
ਹਾਂਜੀ, ਲੇਕਿਨ ਜਿਹੜਾ ਖਾਣਾ ਬਦਲਣਾ ਆ ਉਹ ਅੱਜ ਦੀ ਜ਼ਰੂਰਤ ਹੈ।
ਜੀ।
ਜਿਹੜਾ ਬਦਲ ਲਏਗਾ ਉਹ ਤੰਦਰੁਸਤ ਰਹੇਗਾ। ਖੋਜਾਂ ਕਾਹਦੇ ਵਾਸਤੇ ਹੁੰਦੀਆਂ ਨੇ? ਬਦਲਾਅ ਵਾਸਤੇ ਹੀ ਹੈ ਨਾ। ਅੱਜ ਵੀ ਲੋਕੀ ਫਿਰ ਬੈਲਾਂ ਦੀ ਖੇਤੀ ਕਿਉਂ ਨਹੀਂ ਕਰ ਲੈਂਦੇ, ਉਹੀ ਜੋੜ ਲਿਆ ਕਰ। ਕਿਉਂ ਟਰੈਕਟਰਾਂ ਤੇ ਆਏ, ਕਿਉਂ ਨਵੀਂ ਨਵੀਂ ਟੈਕਨੋਲੋਜੀ ਲੱਭਦੇ ਨੇ?
ਜੀ।
ਅੱਜ ਵੀ ਉਹ ਫਲਿਆਂ ਦੇ ਨਾਲ ਕਣਕਾਂ ਗਾਹਿਆ ਕਰੋ। ਕਿਉਂ ਅੱਜ ਕੰਬਾਈਨਾਂ ਨੇ? ਹਾਂਜੀ, ਹਰ ਜਗ੍ਹਾ ਟੈਕਨੋਲੋਜੀ ਚੇਂਜ ਹੋ ਰਹੀ ਹੈ, ਤੁਹਾਡੀ ਮਿਹਨਤ ਚੇਂਜ ਹੋ ਰਹੀ ਹੈ, ਜੀਵਨ ਸ਼ੈਲੀ ਚੇਂਜ ਹੋ ਰਹੀ ਹੈ, ਤੇ ਖਾਣਾ ਕਹੋਗੇ ਕਿ ਉਹੀ ਪੁਰਾਣਾ ਚੱਲਦਾ ਰਹੇ। ਬਈ ਜੇ ਖਾਣੇ 'ਚ ਤੁਸੀਂ ਜ਼ਹਿਰ ਪਾ ਲਏ ਨੇ ਤੇ ਉਹਨਾਂ ਨੂੰ ਕੱਢਣਾ ਵੀ ਤੁਹਾਡਾ ਹੀ ਫਰਜ਼ ਹੈ।
ਜੀ ਬਿਲਕੁਲ। ਸੋ ਸਰ ਜੀ, ਤੁਹਾਡਾ ਜਿਹੜਾ ਇਹ ਖਾਣਾ ਹੈ, ਇਹਨੂੰ ਬਣਾਉਣ ਦੇ ਵਿੱਚ ਟਾਈਮ ਜ਼ਿਆਦਾ ਲੱਗਦਾ ਹੈ ਜਾਂ ਘੱਟ ਲੱਗਦਾ ਹੈ, ਜਾਂ ਇਹ ਮਹਿੰਗਾ ਪੈਂਦਾ ਜਾਂ ਸਸਤਾ ਪੈਂਦਾ, ਇਹਦੇ ਬਾਰੇ ਵੀ ਦੱਸੋ।
ਜੀ, ਬੜਾ ਮਹੱਤਵਪੂਰਨ ਜਾਣਨਾ ਇਹ। ਸੋ ਗੱਲ ਹੈ ਕਿ ਪਹਿਲੀ ਗੱਲ ਤੇ ਟਾਈਮ ਦੀ। ਅਗਰ ਇਸ ਖਾਣੇ ਦੀ ਕੋਈ ਪ੍ਰੋਸੈਸਿੰਗ ਤੇ ਧਿਆਨ ਦੇਵੇ ਤੇ ਇਹਦੇ 'ਚ ਰਸੋਈ ਦਾ ਟਾਈਮ ਬਹੁਤ ਹੀ ਘੱਟ ਹੈ, ਕੁਦਰਤ ਦਾ ਟਾਈਮ ਜ਼ਿਆਦਾ ਹੈ।
ਜੀ।
ਮੈਨੂੰ ਦੱਸੋ ਕਿ ਤੁਸੀਂ ਦਾਲਾਂ ਰਾਤ ਨੂੰ ਇੱਕ ਰੁੱਗ ਦਾਲਾਂ ਲਈਆਂ ਤੇ ਉਹਨੂੰ ਪਾਣੀ ਡੂੰਘੇ 'ਚ ਪਾ ਕੇ ਤੇ ਪਾਣੀ ਉਹ 'ਚ ਪਾ ਦਿੱਤਾ, ਕਿੰਨਾ ਟਾਈਮ ਲੱਗਣਾ ਤੁਹਾਡੇ ਹਿਸਾਬ ਨਾਲ?
ਇੱਕ ਅੱਧਾ ਸੈਕਿੰਡ ਹੀ ਲੱਗਦਾ, ਇੱਕ ਦੋ ਸੈਕਿੰਡ ਹੀ ਬਸ, ਰੁੱਗ ਭਰਿਆ ਤੇ ਪਾ ਦਿਓ।
ਪਾਣੀ ਪਾ ਦਿਓ, ਵੱਧ ਤੋਂ ਵੱਧ ਇੱਕ ਮਿੰਟ।
ਪਾਣੀ ਦਾ ਇੱਕ ਮਿੰਟ ਲੱਗ ਜਾਏਗਾ।
ਹਾਂਜੀ, ਬਾਕੀ ਤੇ ਹੁਣ ਰਾਤ ਕੁਦਰਤ ਨੇ ਕੰਮ ਕਰਨਾ ਅੱਠ ਘੰਟੇ, ਤੁਸੀਂ ਤੇ ਨਹੀਂ ਕਰਨਾ ਕੁਝ ਵੀ।
ਹਾਂਜੀ। ਜੀ ਜੀ ਬਿਲਕੁਲ।
ਸਵੇਰੇ ਉੱਠੇ ਤੇ ਉਸ ਦਾਲ ਚੋਂ ਪਾਣੀ ਉਹ ਕੱਢ ਦਿੱਤਾ, ਰੋੜਤਾ ਤੇ ਉਹਨੂੰ ਧੋ ਕੇ ਇੱਕ ਪਲੇਟ 'ਚ ਪਾ ਕੇ ਤੇ ਉੱਤੇ ਗਿੱਲਾ ਕੱਪੜਾ ਦੇ ਦਿੱਤਾ। ਕਿੰਨਾ ਟਾਈਮ ਲੱਗਣਾ ਇਹਦੇ 'ਚ?
ਇੱਕ ਦੋ ਮਿੰਟ ਵੱਧ ਤੋਂ ਵੱਧ।
ਫਿਰ ਇੱਕ ਦੋ ਮਿੰਟ ਹੀ। ਹੁਣ ਅੰਕੁਰਿਤ ਕੰਮ ਤਾਂ ਕਰਨ ਦਾ ਤੇ ਕੁਦਰਤ ਦਾ ਕੰਮ ਹੈ।
ਜੀ ਬਿਲਕੁਲ।
ਹਾਂਜੀ, ਤੁਹਾਡਾ ਟਾਈਮ ਕਿੱਥੇ ਹੈ? ਤੁਸੀਂ ਸਵੇਰੇ ਸਵੇਰੇ ਉੱਠ ਕੇ ਬਦਾਮ, ਅਖਰੋਟ, ਤਿਲ, ਅਲਸੀ ਭਿਉਂਤੇ, ਕਿੰਨਾ ਟਾਈਮ ਲੱਗਿਆ ਉਹਨਾਂ ਨੂੰ ਭਿਉਂਦੇ?
ਇੱਕ ਦੋ ਮਿੰਟ ਵੱਧ ਤੋਂ ਵੱਧ।
ਤੇ ਕੱਢ ਕੇ ਮਿਕਸੀ 'ਚ ਗ੍ਰਾਈਂਡ ਕਰਦੇ ਕਿੰਨਾ ਟਾਈਮ ਲੱਗਿਆ?
ਦੋ ਨਹੀਂ ਤਿੰਨ ਮਿੰਟ ਲੱਗ ਜਾਣਗੇ,
ਫਲ ਲਿਆਂਦੇ ਤੇ ਕੱਟ ਕੇ ਖਾਣ 'ਚ ਕਿੰਨਾ ਟਾਈਮ ਲੱਗਦਾ?
ਚਾਰ ਪੰਜ ਮਿੰਟ ਲੱਗ ਜਾਣਗੇ ਵੱਧ ਤੋਂ ਵੱਧ, ਜ਼ਿਆਦਾ।
ਹਾਂਜੀ, ਕਿੱਥੇ ਟਾਈਮ ਬਈ?
ਹਾਂਜੀ।
ਦੂਜੇ ਪਾਸੇ ਟਾਈਮ ਉਹਨਾਂ ਲੇਡੀਜ਼ ਨੂੰ ਪੁੱਛ ਕੇ ਦੇਖੋ ਕਿ ਸਵੇਰ ਤੋਂ ਜਿਹੜੀਆਂ ਜਬਣਾ ਸ਼ੁਰੂ ਕਰਦੀਆਂ ਨੇ ਰਸੋਈ ਦੇ ਵਿੱਚ, ਆਟੇ ਗੁੰਨਣੇ, ਸਬਜ਼ੀਆਂ ਕੱਟਣੀਆਂ, ਫਿਰ ਪਕਾਉਣੀਆਂ, ਰਿੰਨਣੀਆਂ ਤੇ ਫਿਰ ਉਹਨਾਂ ਨੂੰ ਜਾ ਕੇ ਕਰਨਾ। ਠੀਕ ਹੈ ਜੀ। ਹੁਣ ਆ ਜਾਂਦੀ ਹੈ ਕਿ ਜੇ ਤੁਸੀਂ ਸਟੀਮ ਕਰਨੇ ਨੇ, ਆਪਣੇ ਸਪਰਾਊਟ ਕਰਨੇ ਨੇ, ਹਲਕਾ ਤੁਸੀਂ ਕੁੱਕ ਕਰਨੇ, ਤੇ ਉਹਦੇ 'ਚ ਕੀ ਹੈ, ਤੁਸੀਂ ਸਟੀਮਰ ਲਿਆ, ਉਹ 'ਚ ਉਹਨਾਂ ਨੂੰ ਰੱਖਿਆ ਤੇ ਥੱਲੇ ਮੱਠਾ ਸੇਕ ਲਾ ਕੇ ਇੰਡਕਸ਼ਨ ਕੁੱਕਰ ਤੇ ਰੱਖ ਕੇ ਤਾਂ ਆਪਣਾ ਜੋ ਮਰਜ਼ੀ ਕੰਮ ਕਰਦੇ ਹੋ, ਉੱਤੇ ਦਸ ਪੰਦਰਾਂ ਮਿੰਟ ਦਾ ਟਾਈਮ ਲਾਤਾ।
ਜੀ।
ਇਹ ਤੁਹਾਡਾ ਟਾਈਮ ਕਿੱਥੇ ਹੈ ਰਸੋਈ ਦੇ ਵਿੱਚ? ਮੇਰਾ ਜਿਹੜਾ ਖਾਣਾ, ਜਿਹੜਾ ਮੈਂ ਰਿਕਮੈਂਡ ਕਰ ਰਿਹਾ, ਜਿਹੜਾ ਮੈਂ ਵੀ ਖਾਣਾ ਤੇ ਦੂਸਰਿਆਂ ਨੂੰ ਕਹਿੰਦਾ ਕਿ ਖਾਓ, ਇਹਦੇ ਵਿੱਚ ਤੁਹਾਡਾ ਟਾਈਮ ਦੂਜੇ ਖਾਣੇ ਨਾਲੋਂ, ਜਿਹੜਾ ਟ੍ਰੈਡੀਸ਼ਨਲ ਖਾਣਾ ਸੀ, ਮੇਰੀ ਮਿਸਿਸ ਦਾ ਕਹਿਣਾ ਕਿ ਮੇਰਾ ਟਾਈਮ ਤੇ ਚੌਥਾ ਹਿੱਸਾ ਵੀ ਨਹੀਂ ਰਹਿ ਗਿਆ ਰਸੋਈ ਦੇ ਵਿੱਚ।
ਜੀ।
ਠੀਕ ਹੈ, ਤੰਦਰੁਸਤੀ ਤੇ ਮਿਲੀ ਮਿਲੀ, ਨਾਲ ਘਰ ਦੇ ਜੀ ਜਿਹੜੇ ਜੱਬ ਜਾਂਦੇ ਸੀ ਰਸੋਈ ਦੇ ਵਿੱਚ, ਉਹ ਵਿਹਲੇ ਹੋ ਗਏ।
ਜੀ ਬਿਲਕੁਲ।
ਠੀਕ ਹੈ, ਸਲਾਦ ਕੱਟ ਕੇ ਤੇ ਖਾ ਲਿਆ, ਲੂਣ ਧੂੜਿਆ ਤੇ ਕਿੰਨਾ ਕੁ ਲੱਗਿਆ ਉਹਨੂੰ ਟਾਈਮ? ਕਿੱਥੇ ਇੱਕ ਇੱਕ ਰੋਟੀ ਪਕਾਉਣੀ ਤੇ ਕਿੱਥੇ ਫੜਾ ਪਾਣੀ ਪਾਇਆ ਤੇ ਦਲੀਆ ਰੱਖ ਦਿੱਤਾ।
ਬਣ ਗਿਆ ਤੇ ਵਿੱਚ ਹੀ ਸਬਜ਼ੀਆਂ ਕੱਟ ਕੇ ਪਾਤੀਆਂ, ਕਾਹਦਾ ਟਾਈਮ? ਸੋ ਇੱਕ ਤਾਂ ਇਹ ਬਹੁਤ ਘੱਟ ਟਾਈਮ ਖਾਂਦਾ ਆ, ਕਿਉਂਕਿ ਤੁਸੀਂ ਦੂਸਰੀ ਚੀਜ਼ ਹੈ ਉਹਦੇ 'ਚ ਕਿ ਤੁਸੀਂ ਆਪ ਪ੍ਰੋਸੈਸਿੰਗ ਘੱਟ ਕਰ ਰਹੇ ਹੋ।
ਜੀ।
ਕੁਦਰਤੀ ਜਿਸ ਤਰ੍ਹਾਂ ਦਾ ਖਾਣਾ ਰੱਬ ਨੇ ਦਿੱਤਾ ਸੀ ਉਹ ਜ਼ਿਆਦਾ ਆ, ਤੇ ਤੁਹਾਨੂੰ ਪੋਸ਼ਣ ਵੀ ਉਸ 'ਚੋਂ ਚੰਗਾ ਮਿਲਦਾ ਜਿਹੜਾ ਤੁਹਾਨੂੰ ਤੰਦਰੁਸਤ ਕਰਦਾ।
ਜੀ।
ਅਗਲੀ ਗੱਲ ਹੈ ਮਹਿੰਗੇ ਸਸਤੇ ਦੀ। ਜਦ ਵੀ ਫਲਾਂ ਦੀ ਗੱਲ ਆਉਂਦੀ ਹੈ, ਬਦਾਮਾਂ ਦੀ, ਅਖਰੋਟਾਂ ਦੀ, ਤੇਲ ਅਲਸੀ ਦੀ ਗੱਲ ਆਉਂਦੀ ਹੈ, ਤੇ ਫਿਰ ਮੈਂ ਵੀ ਦੇਖ ਰਿਹਾ ਸੀ, ਪੜ੍ਹ ਰਿਹਾ ਸੀ, ਕਮੈਂਟ ਬੜਿਆਂ ਲੋਕਾਂ ਨੇ ਕੀਤਾ ਇਹ ਤੇ ਅਮੀਰਾਂ ਦਾ ਖਾਣਾ ਹੈ ਜੀ, ਹਾਂ ਵੇਲਣਾ ਦਾ ਕੰਮ ਹੈ ਤੇ ਅਮੀਰਾਂ ਦਾ ਖਾਣਾ, ਜ਼ਿਆਦਾਤਰ ਕਮੈਂਟ ਇਹੀ ਸੀ ਭਈ ਵਿਹਲੜ ਵਾਲੀ ਗੱਲ ਤੇ ਉਹ ਖਤਮ ਹੋ ਗਈ, ਪਿੱਛੇ ਮੈਂ ਕਰ ਹੀ ਦਿੱਤੀ ਹੈ ਕਿ ਕਿੰਨਾ ਕੁ ਟਾਈਮ ਉੱਤੇ ਲੱਗਦਾ ਬਈ ਕਾਰੋਬਾਰ ਸਭਨਾਂ ਨੇ ਕਰਨੇ ਨੇ, ਰੋਜੀ ਰੋਟੀ ਅਸੀਂ ਵੀ ਕਮਾਉਂਦੇ ਆ, ਉਹਦੇ ਵਾਸਤੇ ਕੰਮ ਹੀ ਕਰਨੇ ਪੈਂਦੇ ਨੇ।
ਜੀ। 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 ਜੀ ਬਿਲਕੁਲ।
ਠੀਕ ਹੈ, ਅਸੀਂ ਨਹੀਂ ਕਿ ਚੌਵੀ ਘੰਟੇ ਖਾਣ ਤੇ ਹੀ ਲੱਗੇ ਰਹਿੰਦੇ ਆ, ਰੱਬ ਨਹੀਂ ਸੁੱਟਦਾ ਉੱਤੋਂ ਸਾਨੂੰ, ਸਾਨੂੰ ਵੀ ਕਮਾ ਕੇ ਹੀ ਖਾਣੀ ਪੈਂਦੀ, ਠੀਕ ਹੈ ਜੀ।
ਕਮਾਉਣੀ ਪੈਂਦੀ ਹੈ।
ਸੋ ਮਿਹਨਤ ਵੀ ਕਰਦੇ ਆ, ਕਮਾਉਂਦੇ ਵੀ ਆ ਤੇ ਚੰਗਾ ਖਾਣਾ ਵੀ ਖਾਂਦੇ ਆ। ਦੂਸਰੀ ਗੱਲ ਰਹੀ ਕਿ ਜਿਹੜਾ ਇਹ ਗਰੀਬਾਂ ਦਾ ਖਾਣਾ ਹੈ ਕਿ ਅਮੀਰਾਂ ਦਾ ਖਾਣਾ ਹੈ।
ਜੀ।
ਤੁਸੀਂ ਅਗਰ ਇੱਕ ਚਮਚਾ ਤਿਲ ਤੇ ਇੱਕ ਚਮਚਾ ਅਲਸੀ ਲੈਂਦੇ ਹੋ ਰੋਜ਼, ਤੇ ਇੱਕ ਕਿਲੋ ਦੇ ਵਿੱਚੋਂ ਤੁਹਾਡੇ ਦੋਨਾਂ ਇੱਕ ਇੱਕ ਕਿਲੋ ਹੋਣ ਨਾ, ਤੇ ਦੋ ਮਹੀਨੇ ਢਾਈ ਮਹੀਨੇ ਇੱਕ ਬੰਦੇ ਤੇ ਨਿਕਲ ਜਾਂਦੇ ਨੇ।
ਜੀ।
ਇੱਕ ਕਿਲੋ ਤਿਲ ਕਿੰਨੇ ਕੁ ਦੇ ਨੇ? ਇੱਕ ਕਿਲੋ ਅਲਸੀ ਕਿੰਨੇ ਕੁ ਦੀ ਹੈ?
ਜੀ।
ਉਹਦੇ ਬਦਲੇ ਤੁਸੀਂ ਸੱਤਰ ਅੱਸੀ ਰੁਪਏ ਕਿਲੋ ਵਾਲਾ ਦੁੱਧ ਲੈ ਕੇ ਪੀਣ ਦੇ ਹੋ, ਉਹ ਮਹਿੰਗਾ ਜਾਂ ਇਹ ਮਹਿੰਗਾ? ਕਿਹੜੇ ਬੰਦੇ ਦੇ ਘਰ 'ਚ ਚਾਹ ਨਹੀਂ ਬਣਦੀ ਤੇ ਦੁੱਧ ਨਹੀਂ ਆਉਂਦਾ?
ਸਾਰਿਆਂ ਦੇ ਬਣਦੀ।
ਫਿਰ ਮਹਿੰਗਾ ਕੀ ਹੋਇਆ ਦੋਨਾਂ ਚੋਂ? ਤੇਲ, ਅਲਸੀ। ਜਿੰਨੇ ਦਾ ਤੁਸੀਂ ਦੁੱਧ ਪੀ ਜਾਂਦੇ ਹੋ ਇੱਕ ਮਹੀਨੇ ਦੇ ਵਿੱਚ ਖਰੀਦ ਕੇ ਲਿਆਉਂਦੇ ਹੋ, ਜਾਂ ਜਿਨ੍ਹਾਂ ਦਾ ਘਰ ਦਾ ਵੀ ਹੋਏਗਾ ਉਹਨੂੰ ਵੇਚ ਸਕਦੇ ਆ ਨਾ ਤੇ ਉਹੀ ਵੇਚ ਕੇ ਜੇ ਓਨੇ ਦੇ ਹੀ ਤੁਸੀਂ ਬਦਾਮ, ਅਖਰੋਟ ਤੇ ਤੇਲ ਅਲਸੀ ਲੈ ਆਓ, ਫਲ ਵੀ ਆ ਜਾਣਗੇ, ਸਾਰੇ ਆ ਜਾਣਗੇ।
ਜੀ,
ਔਰ ਜਦ ਵੀ ਫਲਾਂ ਦੀ ਗੱਲ ਹੁੰਦੀ ਹੈ ਤੇ ਕਿਉਂ ਧਿਆਨ ਆ ਜਾਂਦਾ ਹੈ ਕਿ ਰੇਹੜੀ ਦੇ ਉੱਤੇ ਜਾਣਾ ਹੈ ਤੇ ਉੱਥੇ ਮਹਿੰਗੇ ਮਹਿੰਗੇ ਫਲ ਜਿਹੜੇ ਨੇ, ਕੀਵੀ ਤੇ ਢਾਈ ਸੌ ਰੁਪਏ ਕਿਲੋ ਵਾਲਾ ਸੇਬ, ਠੀਕ ਹੈ, ਜਾਂ ਅੱਸੀ ਰੁਪਏ ਦਰਜਨ ਵਾਲੇ ਕੇਲੇ, ਉਹਨਾਂ ਦੀ ਨਜ਼ਰ ਕਿਉਂ ਟਿਕਦੀ ਹੈ? ਜਾ ਮੈਂ ਜਦ ਵੀ ਗੱਲ ਕਰਨਾ ਤੇ ਮੈਂ ਲੋਕਲ ਫਰੂਟ ਦੀ ਗੱਲ ਕਰਨਾ, ਸੀਜ਼ਨ ਦੇ ਫਰੂਟ ਦੀ ਗੱਲ ਕਰਨਾ। ਤੁਹਾਨੂੰ ਵਿਦੇਸ਼ਾਂ ਤੋਂ ਆਏ ਕੀਵੀ ਨਹੀਂ ਚਾਹੀਦੇ, ਤੁਹਾਨੂੰ ਦੂਰੋਂ ਆਏ ਸੇਬ ਨਹੀਂ ਚਾਹੀਦੇ। ਆ ਪਿਛਲੇ ਦਿਨਾਂ ਦੇ ਵਿੱਚ ਹਦਵਾਣਾ
ਜੀ
ਅੱਠ ਨੌ ਰੁਪਏ ਦਸ ਰੁਪਏ ਕਿਲੋ ਰੁਲਦਾ ਰਿਹਾ ਕੀ ਉਹ ਫਲ ਨਹੀਂ?
ਜੀ। ਜੀ ਬਿਲਕੁਲ।
ਖਰਬੂਜਾ ਦਸ ਪੰਦਰਾਂ ਰੁਪਏ ਕਿਲੋ ਰੁਲਦਾ ਰਿਹਾ ਮੰਡੀਆਂ ਦੇ ਵਿੱਚ, ਕੀ ਉਹ ਫਲ ਨਹੀਂ?
ਫਲ ਹੀ ਹੈ।
ਪਪੀਤਾ ਅੱਜ ਵੀ ਚੱਲ ਜਾਓ ਤੀਹ ਪੈਂਤੀ ਰੁਪਏ ਕਿਲੋ ਮਿਲ ਜਾਂਦਾ ਕੀ ਉਹ ਫਲ ਨਹੀਂ?
ਜੀ।
ਅਮਰੂਦ ਤੁਹਾਡੇ ਲਾਗੇ ਚਾਗੇ ਹੀ ਨੇ, ਘਰ ਬੂਟੇ ਲਾ ਲਓ, ਕਿਸਾਨ ਜਿਹੜੇ ਨੇ ਉਹਨਾਂ ਕੋਲ ਜਗ੍ਹਾ ਵੀ ਹੈਗੀ ਹੈ, ਲੱਗੇ ਵੀ ਹੋਣਗੇ ਘਰਾਂ ਦੇ ਵਿੱਚ, ਫ੍ਰੀ ਦੇ ਨੇ ਹਾਂਜੀ, ਘਰ ਦੇ ਨੇ ਨਾ।
ਲੱਗੇ ਵੀ ਹੋਣਗੇ ਲੋਕਾਂ ਜੀ।
ਸੋ ਕੀ ਉਹ ਫਰੂਟ ਨਹੀਂ?
ਬੇਰ ਜਿਹੜੇ ਨੇ, ਮਲਿਆਂ ਦੇ ਵੀ ਨੇ, ਦੂਸਰੇ ਵੀ ਨੇ, ਸਿਓ ਬੇਰ ਵੀ ਆ ਸੀਜ਼ਨ ਦੇ ਉੱਤੇ। ਕੀ ਲੋੜ ਹੈ ਮਹਿੰਗੇ ਸੇਬ ਖਾਣ ਦੀ? ਉਹਦੀ ਜਗ੍ਹਾ ਪੱਚੀ ਤੀਹ ਰੁਪਏ ਕਿਲੋ ਵਾਲੇ ਬੇਰ ਨਹੀਂ ਖਾਧੇ ਜਾ ਸਕਦੇ?
ਖਾਧੇ ਜਾ ਸਕਦੇ।
ਠੀਕ ਹੈ। ਸੋ ਮਹਿੰਗੇ ਫਲਾਂ ਦੀ ਗੱਲ ਨਾ ਕਰੋ। ਜਿੰਨਾ ਸਸਤਾ ਅੱਜ ਦੀ ਡੇਟ ਦੇ ਵਿੱਚ ਫਰੂਟ ਹੈ, ਇਹ ਪੰਦਰਾਂ ਤੋਂ ਵੀਹ ਰੁਪਏ ਦਾ ਨਾਸ਼ਤਾ ਆ, ਅਗਰ ਤੁਸੀਂ ਅੱਧਾ ਕਿਲੋ ਫਰੂਟ ਸਹੀ ਚੁਣਦੇ ਹੋ ਤੇ। ਲੇਕਿਨ ਉਹਦੇ ਵਾਸਤੇ ਥੋੜ੍ਹੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ ਸਾਨੂੰ। ਉਹ ਰੇਹੜੀਆਂ ਵੱਲ ਨਹੀਂ ਭੱਜਣਾ, ਤੁਸੀਂ ਥੋੜ੍ਹਾ ਮੰਡੀ ਵੱਲ ਤੁਰੋ ਜਾਂ ਉਸ ਕਿਸਾਨ ਵੱਲ ਤੁਰ ਪਓ ਜਿਹੜਾ ਲਾਗੇ ਖਰਬੂਜੇ ਤੁਹਾਡੇ ਵੇਚਣ ਡਿਆ, ਉਗਾਉਣ ਡਿਆ, ਜਾਂ ਲਾਗੇ ਕੋਈ ਅਮਰੂਦ ਦਾ ਬਾਗ ਦੇਖ ਲਓ, ਜਾਂ ਜਿੱਥੇ ਵੀ ਫਲ ਹੋ ਰਿਹਾ।
ਜੀ। ਜੀ।
ਇਸ ਵੇਲੇ ਅੰਬ, ਕੱਲ੍ਹ ਹੀ ਅਸੀਂ ਮੰਡੀ ਗਏ ਸੀਗੇ, ਪੈਂਤੀ ਰੁਪਏ ਕਿਲੋ ਦਸਹਿਰੀ ਵਧੀਆ ਅੰਬ ਮਿਲਿਆ। ਹਾਂਜੀ, ਸੋ ਕੀ ਉਹ ਮਹਿੰਗਾ ਹੈ? ਮੈਨੂੰ ਤੁਸੀਂ ਦੱਸ ਦਿਓ ਕਿ ਵੀਹ ਪੱਚੀ ਰੁਪਏ ਦਾ ਜਾਂ ਪੰਦਰਾਂ ਵੀਹ ਰੁਪਏ ਦਾ ਕੋਈ ਨਾਸ਼ਤਾ ਹੈਗਾ ਅੱਜ ਦੀ ਡੇਟ ਦੇ ਵਿੱਚ?
ਕੋਈ ਵੀ ਨਹੀਂ।
ਤੇ ਫਿਰ ਕਿੱਥੋਂ ਇਹ ਅਮੀਰਾਂ ਦਾ ਖਾਣਾ ਹੋ ਗਿਆ? ਇਹ ਤੇ ਗਰੀਬਾਂ ਦਾ ਖਾਣਾ ਹੈ। ਅਸੀਂ ਕੋਧਰੇ ਦੀ ਗੱਲ ਕਰ ਰਹੇ ਹਾਂ ਕਿ ਕੋਧਰਾ ਖਾ ਲਓ। ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਦੇ ਛੱਤੀ ਪਕਵਾਨ ਛੱਡ ਕੇ ਗਰੀਬ ਭਾਈ ਲਾਲੋ ਦੇ ਘਰ ਕਾਹਦੀ ਰੋਟੀ ਖਾਧੀ ਸੀ?
ਕੋਧਰੇ ਦੀ।
ਤੇ ਭਾਈ ਲਾਲੋ ਅਮੀਰ ਸੀ?
ਨਹੀਂ, ਗਰੀਬ ਸੀ।
ਗਰੀਬ ਹੀ ਸੀ ਨਾ।
ਜੀ।
ਤੇ ਕੋਧਰਾ ਤਾਂ ਗਰੀਬਾਂ ਦਾ ਖਾਣਾ। ਅੱਜ ਤੁਹਾਨੂੰ ਕਿਉਂ ਲੱਗਦਾ ਕਿ ਉਹ ਅਮੀਰਾਂ ਦਾ ਖਾਣਾ? ਖਾਣਾ ਜਿਹੜਾ ਨਾ, ਸਰੀਰ ਜਿਹੜਾ ਹੈ, ਚਾਹੇ ਉਹ ਅਮੀਰ ਦਾ ਚਾਹੇ ਉਹ ਗਰੀਬ ਦਾ, ਉਹ ਇੱਕੋ ਜਿਹਾ ਪੋਸ਼ਣ ਲੱਭਦਾ। ਜਿੰਨੇ ਇੱਕ ਅਮੀਰ ਦੇ ਸਰੀਰ ਨੂੰ ਪੋਸ਼ਕ ਤੱਤ ਚਾਹੀਦੇ, ਉਨੇ ਇੱਕ ਗਰੀਬ ਦੇ ਨੂੰ ਵੀ ਚਾਹੀਦੇ ਨੇ।
ਜੀ।
ਉਹ ਪੋਸ਼ਣ ਤੇ ਦੇਣਾ ਪਏਗਾ। ਸੋ ਗਰੀਬ ਜਿਹੜਾ ਖਾਣਾ ਖਾ ਰਿਹਾ ਨਾ, ਉਹਦੇ ਕੋਲ ਉਹ ਮਹਿੰਗਾ ਖਾਣਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਆ ਜਿਹਤੇ ਪੈਸਾ ਜ਼ਿਆਦਾ ਲੱਗਦਾ, ਉਹ ਖਰੀਦਣ ਦੀ ਹਿੰਮਤ ਹੈ ਨਹੀਂ। ਔਰ ਚੰਗਾ ਇਸੇ ਕਰਕੇ ਉਹ ਬਚਿਆ।
ਜੀ।
ਇੱਕ ਗਰੀਬ ਦੇ ਘਰ 'ਚ ਕਿੰਨੇ ਕੁ ਕੋਲਡ ਡਰਿੰਕ ਆਉਂਦੇ ਨੇ, ਕਿੰਨੇ ਕੁ ਚਿਪਸ ਆਉਂਦੇ ਨੇ, ਕਿੰਨੇ ਕੁ ਮੋਮੋਜ਼ ਖਾਣ ਦੇ ਆ ਜਾ ਕੇ,
ਜੀ।
ਕਿੰਨਾ ਕੁ ਉਹਦੇ ਘਰ ਮੀਟ ਆ ਜਾਂਦਾ, ਕਿੰਨਾ ਕੁ ਦੁੱਧ ਖਰੀਦ ਲੈਂਦਾ। ਤੇ ਕੰਪੇਰੇਟਿਵਲੀ ਤੁਹਾਡੇ ਨਾਲ ਉਹ ਤੰਦਰੁਸਤ ਹੀ ਹੈ, ਕਿਉਂਕਿ ਉਹ ਜਿਹੜਾ ਜੋ ਖਾਣ ਦੇ ਆ ਉਹ ਮਿਹਨਤ ਕਰਕੇ ਪਚਾ ਵੀ ਲੈਂਦਾ।
ਨਾ ਉਹ ਦੇਸੀ ਘਿਓ ਖਾਣ ਜੋਗਾ, ਨਾ ਬਰਗਰ ਪੀਜ਼ੇ ਖਾਣ ਜੋਗਾ।
ਨਾ ਉਹ ਦੇਸੀ ਘਿਓ ਖਾਣ ਜੋਗਾ, ਠੀਕ ਹੈ। ਸੋ ਜਿਹੜਾ ਅਸਲ ਖਾਣਾ ਹੈ ਨਾ, ਉਹ ਸਭਨਾਂ ਵਾਸਤੇ ਇੱਕ ਜਿਹਾ ਹੀ ਹੈ। ਇੱਥੇ ਕੋਈ ਅਮੀਰ ਗਰੀਬ ਦੀ ਗੱਲ ਨਹੀਂ ਹੈ। ਜਿਹੜਾ ਅਸੀਂ ਖਾਣਾ ਰਿਕਮੈਂਡ ਕਰਦੇ ਹਾਂ ਉਹ ਬਿਲਕੁਲ ਅਫੋਰਡੇਬਲ ਹੈ, ਹਰ ਕੋਈ ਉਹਨੂੰ ਅਫੋਰਡ ਕਰ ਸਕਦਾ, ਖਾ ਸਕਦਾ। ਤੇ ਕਿਹੜੇ ਘਰ ਦੇ ਵਿੱਚ ਸਲਾਦ ਨਹੀਂ ਆਉਂਦਾ ਬਈ? ਕਿਹੜੇ ਘਰ 'ਚ ਪਿਆਜ਼ ਨਹੀਂ ਆਉਂਦਾ ਜਾਂ ਗਾਜਰਾਂ ਨਹੀਂ ਆਉਂਦੀਆਂ, ਮੂਲੀਆਂ ਨਹੀਂ ਆਉਂਦੀਆਂ? ਇਹ ਗਾਜਰਾਂ ਮੂਲੀਆਂ ਬੜੀਆਂ ਮਹਿੰਗੀਆਂ ਹੁੰਦੀਆਂ,
ਇਹ ਸਸਤੀਆਂ ਹੁੰਦੀ।
ਵੀ ਜਦੋਂ ਸੀਜ਼ਨ ਆ ਜਾਂਦਾ ਹੈ, ਹਰ ਇੱਕ ਸੀਜ਼ਨ ਦੇ ਉੱਤੇ ਜਦੋਂ ਤੁਸੀਂ ਦੇਖੋਗੇ ਤੇ ਟਮਾਟਰ ਵੀ ਵੀਹ ਪੱਚੀ ਰੁਪਏ ਕਿਲੋ। ਹਾਂਜੀ, ਜ਼ਰੂਰੀ ਥੋੜਾ ਕਿ ਉਦੋਂ ਖਾਣੇ ਨੇ ਜਦੋਂ ਸੌ ਰੁਪਏ ਕਿਲੋ ਹੁੰਦੇ ਨੇ। ਉਦੋਂ ਖਾਓ, ਉਸ ਟਾਈਮ ਤੇ ਹੋਰ ਕੋਈ ਸਸਤੀ ਚੀਜ਼ ਹੋਏਗੀ, ਉਹਨੂੰ ਖਾ ਲਓ।
ਜੀ।
ਠੀਕ, ਜਦੋਂ ਸੀਜ਼ਨ ਆ ਜਾਂਦਾ ਤੇ ਮੂਲੀ ਤੇ ਚਾਰ ਪੰਜ ਰੁਪਏ ਕਿਲੋ ਰੁਲਦੀ ਫਿਰਦੀ ਹੈ, ਗਾਜਰਾਂ ਪੰਜ ਸੱਤ ਰੁਪਏ, ਦਸ ਰੁਪਏ ਕਿਲੋ ਰੁਲਦੀਆਂ ਫਿਰਦੀਆਂ ਨੇ।
ਜੀ।
ਹਾਂਜੀ, ਸੋ ਜਦੋਂ ਦਿਮਾਗ ਖੋਲਾਂਗੇ ਨਾ, ਕੁਝ ਸੁਣਨ ਨੂੰ ਤਿਆਰ ਹੋਵਾਂਗੇ, ਤੇ ਫਿਰ ਜਦੋਂ ਲੱਭਾਂਗੇ ਰਸਤੇ ਤਾਂ ਸਾਰੇ ਹੈਗੇ ਨੇ। ਸੋ ਕੋਈ ਖਾਣਾ ਇਹ ਮਹਿੰਗਾ ਨਹੀਂ ਹੈ। ਦੂਸਰੀ ਗੱਲ ਰਹੀ ਹੈ ਕਿ ਅਮੀਰੀ ਗਰੀਬੀ ਦੀ, ਤੇ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਦੋ ਕਹਾਵਤਾਂ ਬਣਾਈਆਂ ਪੁਰਾਣੀਆਂ, ਉਹ ਸਾਨੂੰ ਪੰਜਾਬੀਆਂ ਨੂੰ ਭੁੱਲਣੀਆਂ ਨਹੀਂ ਚਾਹੀਦੀਆਂ।
ਜੀ।
ਇੱਕ ਕਹਾਵਤ ਉਹਨਾਂ ਨੇ ਬਣਾਈ, ਪਹਿਲਾ ਸੁੱਖ ਨਿਰੋਗੀ ਕਾਇਆ ਤੇ ਦੂਜਾ ਸੁੱਖ ਘਰ ਚ ਮਾਇਆ।
ਜੀ।
ਜਦੋਂ ਤੁਹਾਡਾ ਸਰੀਰ ਨਿਰੋਗੀ ਹੁੰਦਾ, ਤੰਦਰੁਸਤ ਹੁੰਦਾ ਆ, ਤੇ ਤੁਹਾਡਾ ਦਿਮਾਗ ਚੰਗਾ ਚੱਲਦਾ ਆ ਤੇ ਸਰੀਰ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਹੁੰਦੀ ਹੈ। ਤੇ ਜਦੋਂ ਉਹ ਦੋ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਫਿਰ ਦੂਜਾ ਸੁੱਖ ਘਰ ਚ ਆਉਂਦਾ ਹੈ, ਮਾਇਆ।
ਜੀ। ਜੀ।
ਜਿਹੜਾ ਬੰਦਾ ਸਰੀਰਕ ਰੂਪ 'ਚ ਤੰਦਰੁਸਤ ਹੈ, ਦਿਮਾਗੀ ਤੌਰ ਤੇ ਚੁਸਤ ਹੈ, ਉਹ ਗਰੀਬ ਨਹੀਂ ਰਹੇਗਾ ਕਦੇ ਵੀ, ਇਹ ਭੁੱਲੋ ਨਾ।
ਜੀ।
ਸੋ ਅਮੀਰ ਹੋਣ ਵਾਸਤੇ ਵੀ ਪਹਿਲਾਂ ਤੰਦਰੁਸਤ ਹੋਣਾ ਚਾਹੀਦਾ।
ਜੀ ਬਿਲਕੁਲ।
ਦੂਸਰੀ ਜਿਹੜੀ ਕਹਾਵਤ ਹੈ ਸਾਡੇ ਬਜ਼ੁਰਗਾਂ ਦੀ ਬਣਾਈ, ਖਾਧਾ ਪੀਤਾ ਲਾਹ ਦਾ ਤੇ ਬਾਕੀ ਮਾਲ ਸ਼ਾਹ ਦਾ।
ਜੀ।
ਹਾਂਜੀ, ਪੁਰਾਣੀ ਕਹਾਵਤ ਸੀ, ਉਦੋਂ ਅਹਿਮਦ ਸ਼ਾਹ ਅਬਦਾਲੀ ਸੀ, ਲੇਕਿਨ ਹੁਣ ਵੀ ਇਹ ਕਹਾਵਤ ਉਹੀ ਓਨੀ ਸੱਚ ਹੈ।
ਜੀ।
ਜੋ ਤੁਸੀਂ ਸਰੀਰ 'ਚ ਪਾ ਲਿਆ, ਤੁਸੀਂ ਜਿੰਨਾ ਮਰਜ਼ੀ ਵੀ ਪੈਸਾ ਕਮਾਉਂਦੇ ਹੋ, ਜਿਹੜਾ ਤੁਸੀਂ ਸਰੀਰ 'ਚ ਪਾ ਲੈਂਦੇ ਹੋ ਨਾ, ਇਹ ਸਭ ਤੋਂ ਵਧੀਆ ਇਨਵੈਸਟਮੈਂਟ ਹੈ ਜਿਹੜਾ ਤੁਹਾਨੂੰ ਤੰਦਰੁਸਤ ਕਰਦਾ।
ਜੀ।
ਲੇਕਿਨ ਚੰਗੇ ਪਾਸੇ ਪਾਇਆ, ਇਹ ਨਹੀਂ ਹੈ ਕਿ ਤੁਸੀਂ ਡਰੱਗਸ ਲੈਣੇ ਸ਼ੁਰੂ ਕਰਤੇ ਤੇ ਦਾਰੂਆਂ ਪੀਣੀਆਂ ਸ਼ੁਰੂ ਕਰ ਦਿੱਤੀਆਂ, ਉਹ ਤਾਂ ਸਰੀਰ ਦੀ ਬਰਬਾਦੀ ਹੈ।
ਜੀ।
ਸਹੀ ਇਨਵੈਸਟ ਸਰੀਰ ਦੇ ਵਿੱਚ ਤੁਸੀਂ ਭੋਜਨ ਤੇ ਉੱਤੇ ਕਰਦੇ ਹੋ ਤੇ ਤੁਹਾਨੂੰ ਤੰਦਰੁਸਤ ਕਰਦਾ ਆ, ਇਹ ਸਭ ਤੋਂ ਵਧੀਆ ਇਨਵੈਸਟਮੈਂਟ ਹੈ। ਬਾਕੀ ਤੇ ਜਿੰਨਾ ਵੀ ਪੈਸਾ ਹੈ, ਕਿੰਨੇ ਬਚਾ ਕੇ ਨਾਲ ਲੈ ਗਿਆ ਬਈ?
ਕੋਈ ਵੀ ਨਹੀਂ।
ਉਹ ਸਾਰਾ ਸ਼ਾਹਾਂ ਕੋਲ ਹੀ ਜਾਣਾ ਹੈ।
ਜੀ।
ਉਹ ਕੁਝ ਤੁਸੀਂ ਲਗਜ਼ਰੀ ਚੀਜ਼ਾਂ ਤੇ ਲਾ ਲਓਗੇ ਤੇ ਉਹ ਕਿਤੇ ਕੋਲ ਪਹੁੰਚ ਗਿਆ? ਸ਼ਾਹਾਂ ਕੋਲ ਹੀ। ਤੁਸੀਂ ਕੋਈ ਕਾਰ ਲੈ ਲਈ, ਠੀਕ ਹੈ ਜੀ, ਤੁਸੀਂ ਵਧੀਆ ਵਧੀਆ ਕੱਪੜੇ ਲੈ ਲਏ ਬ੍ਰਾਂਡਡ, ਉਹ ਜਿਹੜੇ ਸ਼ਾਹ ਬੈਠੇ ਨੇ ਜਿਨ੍ਹਾਂ ਨੇ ਉਹ ਬਣਾਏ ਸੀ, ਉਹਨਾਂ ਕੋਲ ਤੁਹਾਡਾ ਪੈਸਾ ਚਲਾ ਗਿਆ।
ਜੀ।
ਹਾਂਜੀ, ਸੋ ਕਹਾਵਤਾਂ ਜਿਹੜੀਆਂ ਬਣੀਆਂ ਪੁਰਾਣੇ ਦੇ ਉਹ ਤੱਥ ਨੇ, ਉਹ ਕਦੇ ਝੂਠ ਨਹੀਂ ਬੋਲਦੇ। ਸੋ ਅੱਜ ਦੀ ਡੇਟ ਦੇ ਵਿੱਚ ਮਹਿੰਗਾ ਮੋਬਾਈਲ ਤਾਂ ਸਭਨਾਂ ਕੋਲ ਹੈ, ਉਹਦੇ 'ਚ ਇੰਟਰਨੈਟ ਪੈਕ ਵੀ ਹੈਗਾ ਆ, ਤੇ ਫਿਰ ਵੀ ਆਪਣੇ ਆਪ ਨੂੰ ਗਰੀਬ ਹੀ ਕਹਿੰਦਾ।
ਜੀ। ਜੀ ਬਿਲਕੁਲ।
ਸੋ ਇਹ ਜਿਹੜੇ ਭਰਮ ਪਾਲੇ ਨੇ ਨਾ, ਗਰੀਬੀ ਦਾ ਠੱਪਾ ਲਾਇਆ ਆਪਣੇ ਉੱਤੇ, ਇਹ ਤੋਂ ਬਾਹਰ ਨਿਕਲੋ, ਇਹ ਜ਼ਰੂਰਤ ਹੈ। ਠੀਕ ਹੈ, ਔਰ ਚੰਗਾ ਖਾਣਾ ਖਾਓ, ਤੰਦਰੁਸਤ ਬਣੋ, ਇੱਕ ਸੇਧ ਦਿਓ ਸਮਾਜ ਨੂੰ। ਸੋ ਇਹ ਜਿਹੜੀਆਂ ਸਟੋਰੀਆਂ ਨੇ ਬਾਕੀ ਇਹ ਤੇ ਚੱਲਦੀਆਂ ਰਹਿਣਗੀਆਂ, ਕਿਸੇ ਦੀ ਜ਼ੁਬਾਨ ਨਹੀਂ ਫੜੀ ਜਾ ਸਕਦੀ।
ਜੀ। ਜੀ। ਜੀ।
ਸਾਰੇ ਆਪਣੇ ਆਪਣੇ ਵਿਚਾਰ ਖੁੱਲੇ ਨੇ ਉਹਨਾਂ ਦੇ, ਸਵਾਗਤ ਹੈ ਸਾਰਿਆਂ ਦੇ ਵਿਚਾਰਾਂ ਦਾ। ਸੋ ਇਹ ਕਿਸੇ ਦੇ ਉੱਤੇ ਅਸੀਂ ਕਿੰਤੂ ਪਰੰਤੂ ਨਹੀਂ ਕਰ ਰਹੇ। ਬਾਕੀ ਇੱਕ ਕਮੈਂਟ ਹੋਰ ਸੀਗਾ, ਮੈਂ ਦੇਖਿਆ ਕਿ ਨਿਊਟਰੀਲਾਈਟ ਦਾ ਪ੍ਰਮੋਸ਼ਨ ਹੈ ਕੀਤਾ ਇਹਦੇ 'ਚ।
ਜੀ।
ਬਈ ਚੰਗੀ ਚੀਜ਼ ਨੂੰ ਚੰਗਾ ਕਹਿਣਾ ਪ੍ਰਮੋਸ਼ਨ ਹੋ ਗਿਆ? ਹਾਂ, ਇਹ ਪ੍ਰਮੋਸ਼ਨ ਹੀ ਹੈ, ਇਹ 'ਚ ਝੂਠ ਤਾਂ ਨਹੀਂ।
ਲੇਕਿਨ ਇਹ ਪੇਡ ਪ੍ਰਮੋਸ਼ਨ ਨਹੀਂ ਹੈ, ਸਾਨੂੰ ਕਿਸੇ ਕੰਪਨੀ ਨੇ ਪੈਸਾ ਨਹੀਂ ਦਿੱਤਾ ਇਹ ਕਹਿਣ ਦਾ। ਮੈਂ ਇੱਕ ਚੰਗੀ ਚੀਜ਼ ਨੂੰ ਚੰਗੀ ਕਿਹਾ ਆ। ਅੱਜ ਦੀ ਡੇਟ 'ਚ ਕਿੰਨੇ ਕੁ ਪ੍ਰੋਡਕਟ ਨੇ ਜਿਹੜੇ ਮਨੀ ਬੈਕ ਗਰੰਟੀ ਦੇ ਨੇ?
ਕੋਈ ਵੀ ਨਹੀਂ।
ਹਾਂਜੀ, ਤੇ ਜੇ ਕੋਈ ਕੰਪਨੀ ਸੀਨਾ ਠੋਕ ਕੇ ਕਹਿ ਰਹੀ ਹੈ ਕਿ ਤੀਹ ਪਰਸੈਂਟ ਮੇਰਾ ਪ੍ਰੋਡਕਟ ਇਸਤੇਮਾਲ ਕਰਕੇ ਦੇਖ ਲਓ, ਜੇ ਤੁਸੀਂ ਸੈਟੀਸਫਾਈ ਹੋ ਤਾਂ ਆਪਣੇ ਕੋਲ ਰੱਖੋ, ਅੱਗੇ ਵਰਤ ਲਓ, ਜੇ ਨਹੀਂ ਸੈਟੀਸਫਾਈ ਤੇ ਤੀਹ ਪਰਸੈਂਟ ਵਰਤਿਆ ਪ੍ਰੋਡਕਟ ਮੈਨੂੰ ਵਾਪਸ ਕਰ ਦਿਓ ਤੇ ਆਪਣੇ ਸਾਰੇ ਪੈਸੇ ਵਾਪਸ ਲੈ ਲਓ। ਚੰਗੇ ਨੂੰ ਚੰਗਾ ਕਹਿਣਾ ਮਾੜਾ ਹੈ?
ਬਿਲਕੁਲ।
ਬੁਰਾ ਕੰਮ ਹੈ ਕੋਈ?
ਬਿਲਕੁਲ ਨਹੀਂ।
ਸੋ ਇਹ ਕੋਈ ਪੇਡ ਪ੍ਰਮੋਸ਼ਨਾਂ ਨਹੀਂ ਹੈ। ਹਾਂ, ਚੰਗੇ ਨੂੰ ਮੈਂ ਚੰਗਾ ਕਿਹਾ ਤੇ ਉਹ ਮੈਂ ਵੀ ਇਸਤੇਮਾਲ ਕਰਦਾ, ਕੋਈ ਵੀ ਕਰ ਸਕਦਾ। ਵੀ ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤੇ ਖਾ ਲਓ, ਜੇ ਨਹੀਂ ਅਫੋਰਡ ਕਰ ਸਕਦੇ ਤੇ ਛੱਡ ਦਿਓ।
ਜੀ।
ਠੀਕ। ਲੇਕਿਨ ਅੱਜ ਦੀ ਡੇਟ ਵਿੱਚ ਆਪਣੀ ਡਾਈਟ ਨੂੰ ਕੰਪਲੀਟ ਕਰਨ ਲਈ ਧਿਆਨ ਰੱਖੋ, ਮਿਹਨਤ ਹੈ ਨਹੀਂ, ਤੁਹਾਡੀ ਭੁੱਖ ਵੀ ਘਟੀ ਹੈ। ਘੱਟ ਭੁੱਖ ਦੇ ਵਿੱਚ ਘੱਟ ਪੋਸ਼ਣ ਵਾਲੇ ਖਾਣੇ ਤੋਂ ਆਪਣੀਆਂ ਸਰੀਰ ਦੀਆਂ ਲੋੜਾਂ ਕਿਵੇਂ ਪੂਰੀਆਂ ਕਰੋਗੇ? ਤੋ ਸਪਲੀਮੈਂਟ ਲੈਣਾ ਅੱਜ ਦੀ ਜ਼ਰੂਰਤ ਬਣ ਗਈ। ਸੋ ਜ਼ਰੂਰਤਾਂ ਤੇ ਪੂਰੀਆਂ ਕਰਨੀਆਂ ਪੈਂਦੀਆਂ ਨੇ। ਸੋ ਇਹ ਇਹਦੇ 'ਚ ਚਾਹੇ ਹੁਣ ਉਹਨੂੰ ਪ੍ਰਮੋਸ਼ਨ ਕਹੋ ਜੋ ਕਿਸੇ ਦੀ ਜੋ ਮਰਜ਼ੀ ਕਹੋ, ਸਾਡੀ ਸਿਹਤ ਤੇ ਕਾਹਦਾ ਅਸਰ?
ਜੀ ਬਿਲਕੁਲ।
ਅਸੀਂ ਤੰਦਰੁਸਤ ਹਾਂ ਤੇ ਰਹਿਣਾ ਹੈ। ਹਾਂ, ਇੱਕ ਨੇ ਬੜਾ ਪਿਆਰਾ ਜਿਹਾ ਕਮੈਂਟ ਕੀਤਾ ਸੀਗਾ ਹਾਂ ਕਿ ਸੌ ਸਾਲ ਜੀਓਗੇ?
ਜੀ। ਜੀ।
ਬਈ ਇਹ ਤੇ ਪੱਕਾ ਕਿਸੇ ਬਿਮਾਰੀ ਨਾਲ ਤਾਂ ਨਹੀਂ ਮਰਦੇ, ਬਾਕੀ ਰੱਬ ਨੇ ਕਿਸੇ ਐਕਸੀਡੈਂਟ 'ਚ ਨਾ ਮਾਰਨਾ ਹੋਵੇ, ਉਹ ਉਹਦੇ ਹੱਥ ਵੱਸ ਹੈ।
ਜੀ ਬਿਲਕੁਲ। ਜੀ ਬਿਲਕੁਲ।
ਹਾਂ, ਬਾਕੀ ਕਿਸੇ ਬਿਮਾਰੀ ਨਾਲ ਤਾਂ ਨਹੀਂ ਮਰਦੇ, ਤੇ ਜੇ ਬਿਮਾਰੀ ਨਾਲ ਮਰੇ ਤੇ ਐਕਸੀਡੈਂਟ 'ਚ ਮਰਨਾ ਨਹੀਂ ਲਿਖਿਆ ਤੇ ਸੌ ਸਾਲ ਤੋਂ ਵੱਧ ਹੀ ਜੀਆਂਗੇ, ਇਹ ਪੱਕਾ ਹੈ। ਹੁਣ
ਵੀਡੀਓ ਬਣਾਉਂਦੇ ਰਹਾਂਗੇ।
ਬਣਾਉਂਦੇ ਰਹਾਂਗੇ ਵੀਡੀਓ, ਤੁਸੀਂ ਵੀ ਵੇਖਦੇ ਰਹਿਣਾ।
ਜੀ ਜੀ।
ਜਦੋਂ ਚਲੇ ਗਏ ਤੇ ਫਿਰ ਇਹ ਵੀਡੀਓ ਵੀ ਬਣਨੇ ਬੰਦ ਹੋ ਜਾਣੇ ਨੇ, ਉਦੋਂ ਸਮਝ ਲਿਓ ਕਿ ਹੋ ਗਿਆ ਕੰਮ।
ਜੀ ਬਿਲਕੁਲ। ਜੀ ਬਿਲਕੁਲ।
ਸੋ ਇਹ ਮਜ਼ੇਦਾਰ ਜਿਹੀਆਂ ਗੱਲਾਂ ਨੇ ਜੀ, ਚੰਗਾ ਲੱਗਦਾ ਇਹ ਵੀ। ਹਾਂਜੀ, ਜੇ ਨੈਗੇਟਿਵਿਟੀ ਨਹੀਂ ਹੋਏਗੀ ਤੇ ਪੋਜ਼ਿਟਿਵਿਟੀ ਦੀ ਵੈਲਿਊ ਕੀ ਹੋਏਗੀ?
ਜੀ ਬਿਲਕੁਲ।
ਠੀਕ ਹੈ ਜੀ। ਸੋ ਹਰ ਕੋਈ ਆਪਣਾ ਆਪਣਾ ਕਰਮ ਕਰਦਾ ਹੈ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਿ ਤੁਸੀਂ ਮਾੜਾ ਕਮੈਂਟ ਕਿਉਂ ਕੀਤਾ। ਸਾਰਿਆਂ ਦੇ ਕਮੈਂਟਾਂ ਦਾ ਸਵਾਗਤ ਹੈ ਜੀ, ਤੁਸੀਂ ਚੰਗੇ ਮਾੜੇ ਜਿਸ ਤਰ੍ਹਾਂ ਦੇ ਕਮੈਂਟ ਕਰਨੇ ਨੇ ਕਰੋ। ਹਾਂਜੀ, ਆਪਣੀ ਆਪਣੀ ਰਾਏ ਜ਼ਰੂਰ ਰੱਖੋ, ਰੱਖਦੇ ਰਹੋ, ਅੱਗੇ ਵੀ ਮਿਲਦੇ ਰਹਾਂਗੇ, ਇਸੇ ਤਰ੍ਹਾਂ ਗੱਲਾਂ ਕਰਦੇ ਰਹਾਂਗੇ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਆਸ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਸਿਹਤ ਨਾਲ ਸੰਬੰਧਿਤ ਹੋਰ ਚੰਗੀਆਂ ਜਾਣਕਾਰੀਆਂ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।